Bon ਕਿੰਨੇ ਦਿਨ ਦੀ ਹੈ ਤੇ ਕੀ ਇਹ ਕੋਈ ਪ੍ਰੋਗਰਾਮ ਹੈ ਕੀ ਮੰਗਾ ਬੱਠੀ ਇਹ ਦੇਖੋ ਜੀ ਮੇਰਾ ਨਾਮ ਰਮਿੰਦਰ ਸਿੰਘ ਪੰਜਾਬ ਰੋਡਵੇ ਪਨਬਰ ਪੀਆਰਟੀਸੀ ਕੰਟਰੈਕਟ ਵਰਕਰ ਜੂਨੀਅਨ ਹਿਆਰਪੁਰ ਦਾ ਮੈਂ ਪ੍ਰਧਾਨ ਆ ਜੀ ਇਹ ਜਿਹੜੀਆਂ ਸਾਡੀਆਂ ਅੱਜ ਦੀ ਜਿਹੜੀ ਤਿੰਨ ਰੁੱਝਾ ਹੜਤਾਲ ਆ ਜੀ ਇਹ ਜਿਹੜੀ ਹੜਤਾਲ ਆਸੀਂ ਸਾਡੀਆਂ ਜਿਹੜੀਆਂ ਮੰਗੀਆਂ ਜਿਹੜੀਆਂ ਮੰਗਾ ਸਾਡੀਆਂ ਮੰਗ ਚੁੱਕੇ ਆ ਪਰ ਉਹ ਕਿਤੇ ਨਾ ਕਿਤੇ ਸਾਡੇ ਉੱਚ ਅਧਿਕਾਰੀ ਲਾਗੂ ਨਹੀਂ ਕਰ ਰਹੇ ਸਾਡੇ ਦੇ ਪਿਛਲੇ ਸਾਲ ਜਲੰਧਰ ਦੀ ਜਿਮਨੀ ਚੋਣ ਹੀ 2024 ਚ ਉਥੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਪੈਨਲ ਮੀਟਿੰਗ ਕੀਤੀ ਸੀ ਟੇਬਲ ਤੇ ਬੈਠੇ ਸੀ ਉਹਨਾਂ ਨੇ ਸਾਡੇ ਉੱਚ ਅਧਿਕਾਰੀਆਂ ਨੂੰ ਟਰਾਂਸਪੋਰਟ ਮੰਤਰੀ ਨੂੰ ਕਿਹਾ ਸੀ ਕਿ ਇੱਕ ਕਮੇਟੀ ਬਣਾ ਕੇ ਇਹਨਾਂ ਦਾ ਮਹੀਨੇ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਕੀਤਾ ਜਾਵੇ ਪਰ ਕਿਤੇ ਨਾ ਕਿਤੇ ਸਾਲ ਬੀਤ ਗਿਆ ਕਿਤੇ ਨਾ ਕਿਤੇ ਸਾਨੂੰ ਸਾਡੇ ਉੱਚ ਅਧਿਕਾਰੀ ਸਾਡਾ ਟਰਾਂਸਪੋਰਟ ਮੰਤਰੀ ਸਿਰਫ ਤੇ ਸਿਰਫ ਲਾਰੇ ਲਾ ਰਿਹਾ ਤੇ ਸਾਨੂੰ ਹਣ ਗੋਲਿਆ ਕੀਤਾ ਜਾ ਰਿਹਾ ਇਸ ਦੇ ਉਲਟ ਪੰਜਾਬ ਸਰਕਾਰ ਜੋ 4 ਸਾਲ ਹੋ ਗਏ ਸਰਕਾਰ ਬਣੀ ਨੂੰ ਪਰ ਸਰਕਾਰ ਨੇ ਇੱਕ ਵੀ ਪੰਜਾਬ ਰੋਡਵੇ ਦੇ ਬੇੜੇ ਦੇ ਵਿੱਚ ਬੱਸ ਨਹੀਂ ਸ਼ਾਮਲ ਕੀਤੀ ਉਲਟਾ 400 ਬੱਸ ਕੰਡਮ ਹੋ ਚੁੱਕੀ ਆ ਸੋ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਅਣਦੇਖੀਆਂ ਜਿਨ੍ਹਾਂ ਦੇ ਵਿੱਚ ਸਾਡੇ ਮੁਲਾਜ਼ਮਾਂ ਦਾ ਸ਼ੋਸ਼ਣ ਹੁੰਦਾ 17 17 18 18 ਸਾਲ ਹੋ ਗਏ ਸਾਨੂੰ ਠੇਕੇ ਦੇ ਆਧਾਰ ਤੇ ਕੰਮ ਕਰਦੇ ਨਵੇਂ ਠੇਕੇਦਾਰ ਲੈ ਆਉਂਦਾ ਆ ਠੇਕੇਦਾਰ ਭੱਜ ਜਾਂਦਾ ਮੁੰਡਿਆਂ ਦੀਆਂ ਸਿਕਿਉਰਟੀਆਂ ਵਰਕਰਾਂ ਦੀਆਂ ਸਿਕਿਉਰਟੀਆਂ ਲੈ ਕੇ ਚਲ ਜਾਂਦਾ ਫਿਰ ਠੇਕੇਦਾਰ ਲੈ ਆਉਂਦੇ ਆ ਉਹ ਸਿਕਿਉਰਟੀਆਂ ਲੈ ਕੇ ਭੱਜ ਜਾਂਦਾ EPF ਫੰਡ ESI ਤੱਕ ਸਾਡਾ ਸਾਰਾ ਕੁਝ ਲਗਾਭਗ 40 ਕਰੋੜ ਦੇ ਜਿਹੜਾ ਵਾ ਲੈ ਕੇ ਭੱਜ ਗਿਆ ਫੇਰ ਨਵਾਂ ठेकेदार ਆਇਆ ਫੇਰ ਉਹਨੇ ਭਰਤੀ ਵੀ ਕੀਤੀ ਅਸੀਂ ਇਥੋਂ ਤੱਕ ਕੀ ਐਫੀ ਡੇਵਿਟ ਵੀਡੀਓ ਕੋਰ ਕੋਡੀਆਂ ਜਿਹੜੇ ਸਾਡੇ ਅਧਿਕਾਰੀ ਰਲੇ ਨਾਲ ਅਸੀਂ ਵਿਜੀਲੈਂਸ ਤੱਕ ਸ਼ਿਕਾਇਤਾਂ ਕੀਤੀਆਂ ਪਰ ਕਿਤੇ ਨਾ ਕਿਤੇ ਕੋਈ ਵੀ ਹਾਲੇ ਤੱਕ ਕੋਈ ਠੋਸ ਹੱਲ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਕੋਈ ਕਾਰਵਾਈ ਹੋ ਰਹੀ ਤੇ ਨਾ ਹੀ ਸਾਡੀ ਜਿਹੜੀ ਪਾਲਿਸੀ ਜਿਹੜੀ ਕਿ ਬਣ ਚੁੱਕੀ ਆ ਤੇ ਉਹ ਵੀ ਸਾਡੇ ਅਧਿਕਾਰੀ ਕਿਤੇ ਨਾ ਕਿਤੇ ਸਰਕਾਰ ਕੈਬਨਟ ਦੀ ਮੀਟਿੰਗ ਵਿੱਚ ਨਹੀਂ ਲੱਗੇ ਜਾ ਰਿਹਾ ਸਾਡਾ ਟ੍ਰਾਂਸਪੋਰਟ ਮੰਤਰੀ ਕਿਉਂ ਕਿ ਇੱਕ ਵਿਚੋਲੀਆ ਠੇਕੇਦਾਰ ਵੇਖ ਕਿਧਰ ਆ ਕੇ ਤੇ ਪੈਸੇ ਖਾਣ ਦਾ ਜਿਹੜਾ ਟਕਵਾਂਜਿਆ ਉਹ ਲਗਾਤਾਰ جاری ਆ ਪਰ ਇਹਦੇ ਵਿੱਚ ਜਿਹੜਾ ਸ਼ੋਸ਼ਣ ਹੋ ਰਿਹਾ ਉਹ ਸਾਡੇ ਵਰਕਰਾਂ ਦਾ ਹੋ ਰਿਹਾ ਦੂਜੀ ਗੱਲ ਕਿ ਸਾਡੇ ਜਿਹੜੇ ਵਰਕਰ ਆ ਉਹਨਾਂ ਦੀ ਮੌਤ ਹੋ ਜਾਂਦੀ ਸਾਥੀ ਦੀ ਪਰ ਕਿਤੇ ਨਾ ਕਿਤੇ ਸਰਕਾਰ ਉਸ ਨੂੰ ਵੀ ਅੰਗੋਲੀਆਂ ਕਰਦੀ ਆ ਤੇ ਉਹਦੇ ਘਰਦਿਆਂ ਨੂੰ ਨੌਕਰੀ ਨਹੀਂ ਦਿੰਦੀ ਹਾਨੂੰ 17-18 ਸਾਲ ਹੋ ਗਏ ਇਥੇ ਕੰਮ ਕਰਦੇ ਨੇ ਹੁਣ ਸਾਡੇ ਡਰਾਈਵਰ ਰਟਾਇਰ ਹੋ ਕੇ ਜਾ ਰਹੇ ਆ ਨਾ ਕੋਈ ਸਾਡੀ ਪੈਨਸ਼ਨ ਆ ਨਾ ਕੁਛ ਨਾ ਕੋਈ ਫੰਡ ਸੋ ਇਸ ਕਰਕੇ ਇਹ ਜਿਹੜਾ ਸਾਡੀ 3 ਦਿਨ ਦੀ ਹੜਤਾਲ ਆ ਤੇ ਕੱਲ ਨੂੰ 10 ਤਰੀਕ ਨੂੰ 6:00 AM ਦੀ ਰਹਿਸ਼ ਤੇ ਅਸੀਂ ਘਰਾਓ ਕਰਾਂਗੇ ਜੀ ਜੇ ਫਿਰ ਵੀ ਮੰਨਦੀ ਸਰਕਾਰ ਫਿਰ ਵੀ ਜੇ ਸਰਕਾਰ ਫਿਰ ਵੀ ਸਾਡੀ ਗੱਲ ਨਹੀਂ ਮੰਨੀ ਤੇ ਇਹ ਜਿਹੜਾ ਸਾਡਾ ਧਰਨਾ ਇਹ ਅਨਮਿੱਥੇ ਸਮੇਂ ਲਈ ਹੋਵੇਗਾ ਅੱਜ ਜਿਹੜਾ ਹੈ 9 ਜੁਲਾਈ ਨੂੰ ਸੂਚੇ ਦੇਸ਼ ਅੰਦਰ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਹੈ ਇਸ ਹਰਤਾਲ ਦਾ ਸਦਾ ਕੇਂਦਰ ਦੀਆਂ ਜਿਹੜੀਆਂ 10 ਪ੍ਰਮੁੱਖ ਟ੍ਰੇਡ ਜੂਨੇ ਨਾ ਬਿਲਾਜਮ ਫੈਡਰੇਸ਼ਨਾਂ ਤੇ ਉਹ ਤੋਂ ਇਲਾਵਾ ਬੈਂਕ EMPLOYEES ਐਂਸ਼ੋਰੈਂਸ ਵਾਲੇ ਨੇ ਜਿਹੜੇ ਖਾਣਾ ਚ ਕੰਮ ਕਰਦੇ ਉਹ ਲੋਕ ਨੇ ਤੇ ਹੋਰ ਜਿਹੜੀ ਜਥੇਬੰਦੀਆਂ ਉਹਨਾਂ ਨੇ ਸਾਰਿਆਂ ਨੇ ਇਸ ਹਰਤਾਲ ਜਿੱਥੇ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ ਉੱਥੇ ਨਾਲ ਹੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਦੇਸ਼ ਪੱਧਰ ਤੇ ਉਹਨੇ ਵੀ ਇਸ ਹਰਤਾਲ ਦਾ ਸਮਰਥਨ ਨਹੀਂ ਕੀਤਾ ਉਹ ਵੀ ਹਰਤਾਲ ਦੇ ਵਿੱਚ ਸ਼ਾਮਲ ਹੋ ਰਿਹਾ ਹੈ ਕਿਉਂਕਿ ਇਹ ਹਰਤਾਲ ਮੁੱਖ ਤੌਰ ਦੇ ਉੱਤੇ ਕੇਂਦਰ ਸਰਕਾਰ ਦੀਆਂ ਫਾਸ਼ੀਵਾਦੀ ਨੀਤੀਆਂ ਤੇ ਉਹਦੀਆਂ ਜਿਹੜੀਆਂ ਆਰਥਿਕ ਨੀਤੀਆਂ ਆ ਉਹਦੇ ਵਿਰੋਧ ਕੀਤੀ ਜਾ ਰਹੀ ਹੈ ਉਹਦੇ ਨਾਲ ਹੀ ਪੰਜਾਬ ਦੇ ਅੰਦਰ ਜਿਹੜੀਆਂ ਨੀਤੀਆਂ ਨੂੰ ਕੇਂਦਰ ਲਾਗੂ ਕਰ ਰਿਹਾ ਉਹਨਾਂ ਨੀਤੀਆਂ ਨੂੰ ਹੀ ਪੰਜਾਬ ਦੀ ਭਗਵੰਤਪਾ ਸਰਕਾਰ ਲਾਗੂ ਕਰ ਰਹੀ ਹੈ ਇਸ ਕਰਕੇ ਪੰਜਾਬ ਦੇ ਅੰਦਰ ਵੀ ਹੜਤਾਲ ਹੋ ਰਹੀ ਹੈ ਅਨੁਮਾਨ ਹੈ ਭਈ ਦੇਸ਼ ਪੱਧਰ ਤੇ 25 ਕਰੋੜ ਲੋਕ ਜਿਹੜੇ ਇਸ ਹੜਤਾਲ ਸ਼ਾਮਲ ਹੋ ਰਹੇ ਨੇ ਇਸ ਹੜਤਾਲ ਦੇ ਜਿਹੜੇ ਮੁੱਖ ਮੁੱਦੇ ਨੇ ਉਹ ਹੈ ਜਿੱਥੇ ਫਾਸ਼ੀਵਾਦੀ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਸਰਕਾਰ ਨੂੰ ਮਜਬੂਰ ਕਰਨਾ ਹੈ ਕੱਟਕਿੰਟੀਆਂ ਤੇ ਹਮਲੇ ਹੋ ਰਹੇ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਿਆ ਜਾ ਰਿਹਾ ਹੈ ਉਹਦੇ ਨਾਲ ਹੀ ਜਿਹੜੀਆਂ ਆਰਥਿਕ ਨੀਤੀਆਂ ਦੇ ਤਹਿਤ ਅੱਜ ਸਾਰਾ ਕੋਸ਼ੀ ਕਾਰਪੋਰੇਟ ਜਗ ਦੀ ਝੋਲੀ 'ਚ ਪਾਇਆ ਜਾ ਰਿਹਾ ਹੈ ਵੱਡੇ ਵੱਡੇ ادارے ਜਿਹੜੇ ਇੰਡੀਅਨ 에ਅਰਲਾਈਨ ਵਰਗੇ ادارے ਜਿਹੜੇ ਕਦੇ ਟਾਟਾ ਤੋਂ ਖਰੀਦੇ ਸੀਗੇ ਅੱਜ ਮੁੜ ਕੇ ਸਰਕਾਰ ਨੇ ਟਾਟਾ ਦੀ ਝੋਲੀ ਪਾ ਦਿੱਤੀ ਜਿਹੜਾ ਰੇਲਵੇ ਦਾ ਡਿਪਾਰਟਮੈਂਟ ਹੈ ਜਿੱਥੇ ਰੇਲਵੇ ਦੇ ਅੰਦਰ ਅੱਜ 150 ਟ੍ਰੇਨ ਜਿਹੜੀ ਹੈ ਅਦਾਨੀਆਂ ਤੇ ਅਵਾਨੀਆਂ ਦੀ ਭੱਜ ਰਹੀ ਹੈ ਉੱਥੇ ਅੱਜ ਇੱਕ ਬੈਂਕ ਨੂੰ ਦੂਜੇ ਬੈਂਕ ਤੇ ਮਰਜ ਕੀਤਾ ਜਾ ਰਿਹਾ ਜਦੋਂ ਕੋਈ ਸਮਾਂ ਸੀ ਜਦੋਂ ਬੈਂਕਾਂ ਨੂੰ ਨੈਸ਼ਨਲਾਈਜ਼ ਕੀਤਾ ਗਿਆ ਸੀਗਾ ਇਹਦੇ ਨਾਲ ਹੀ ਜਿਹੜੇ ਆਧਾਰਿਆਂ ਨੂੰ ਬੰਦ ਕਰਕੇ ਅੱਜ ਲੋਕਾਂ ਦੇ ਰੋਜ਼ਗਾਰ ਦੇ ਬੂਹੇ ਵੀ ਬੰਦ ਕੀਤੇ ਜਾ ਰਹੇ ਆ ਤੇ ਲੋਕਾਂ ਨੂੰ ਜਿਹੜੀਆਂ ਮਾੜੀਆਂ-ਮੋਟੀਆਂ ਸਹੂਲਤਾਂ ਮਿਲਦੀਆਂ ਸੀਗੀਆਂ ਪਬਲਿਕ ਸੈਕਟਰ ਦੇ ਰਹੀਂ ਉਹ ਸਾਰੀਆਂ ਖਤਮ ਕੀਤੀਆਂ ਜਾ ਰਹੀਆਂ ਆ ਤੇ ਸਾਡੀ ਇਹ ਮੰਗ ਹੈ ਵੀ ਪਬਲਿਕ ਸੈਕਟਰ ਦੀ ਜਿਹੜੀ ਰਾਖੀ ਕੀਤੀ ਜਾਣੀ ਚਾਹੀਦੀ ਹੈ ਪਬਲਿਕ ਸੈਕਟਰ ਕਾਇਮ ਰਹਿਣਾ ਚਾਹੀਦਾ ਹੈ ਤੇ ਲੋਕਾਂ ਨੂੰ ਉਹਦੇ ਵਿੱਚ ਰੋਜ਼ਗਾਰ ਦੇ ਜਿਹੜੇ ਬੂਹੇ ਲੋਕਾਂ ਦੇ ਖੁੱਲਣੇ ਚਾਹੀਦੇ ਆ ਇਹਦੇ ਨਾਲ ਹੀ ਵੱਡਾ ਮੁੱਦਾ ਜ ਮਹਿੰਗਾਈ ਦਾ ਹੈ ਕਿਉਂਕਿ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਲੋਕਾਂ ਨੂੰ ਰਜਮੀ ਰੋਟੀ ਤੱਕ ਨਹੀਂ ਮਿਲ ਰਹੀ ਹੈ ਇਦੇ ਨਾਲ ਹੀ ਅੱਜ ਜਿੱਥੇ ਤੱਕ ਪੈਨਸ਼ਨ ਦਾ ਅਸੀਂ ਸਾਡੀ ਮੰਗ ਇਹ ਸੀਗੀ ਵੀ ਪੈਨਸ਼ਨ ਦੇਸ਼ ਦੇ ਹਰ ਨਾਗਰਿਕ ਨੂੰ ਮਿਲਣੀ ਚਾਹੀਦੀ ਹੈ ਜਿਹੜਾ ਵੀ 56 60 ਸਾਲ ਦੀ ਉਮਰ ਹੋ ਗਈ ਹੈ ਉਹਨੂੰ ਆਗਾਹ ਉਹਦੀ ਸੋਸ਼ਲ ਸਿਕਿਉਰਿਟੀ ਸਮਾਜਿਕ ਸੁਰੱਖਿਆ ਪੈਨਸ਼ਨ ਦੇ ਰੂਪ ਵਿੱਚ ਗਜਾਰੇਯੋਗ ਮਿਲਣੀ ਚਾਹੀਦੀ ਹੈ ਪਰ ਇਹਨਾਂ ਨੇ ਜਿਨ੍ਹਾਂ ਨੂੰ ਮਿਲਦੀ ਸੀਗੀ ਉਹਨਾਂ ਦੀ ਬੰਦ ਕਰ ਦਿੱਤੀ ਗਈ ਹੈ ਉਹਦੇ ਨਾਲ ਹੀ ਜਿਹੜੇ ਅੱਜ ਟਰਾਂਸਪੋਰਟ ਹੈ ਬਿਜਲੀ ਹੈ ਅੱਜ ਸਾਰਾ ਕੁਝ ਹੀ ਪ੍ਰਾਈਵੇਟ ਨੂੰ ਦਿੱਤਾ ਜਾ ਰਿਹਾ ਸਾਡੇ ਸਾਹਮਣੇ ਚੰਡੀਗੜ੍ਹ ਸਾਡੇ ਨਾਲ ਲੱਗਦਾ ਹੈ ਚੰਡੀਗੜ੍ਹ ਦਾ ਇਹ ਬਿਜਲੀ ਖੇਤਰ ਨਿਜੀ ਨਿਜੀ ਹੱਥਾਂ ਦੇ ਦਿੱਤਾ ਗਿਆ ਹੈ ਇਹ ਪੰਜਾਬ ਦੇ ਅੰਦਰ ਬਿਜਲੀ ਖੇਤਰ ਦੇ ਅੰਦਰ ਇੱਕ ਇਹ ਵੀ ਆਪਣਾ ਇੱਕ ਚਾਰਵਾ ਕਰ ਰਿਹਾ ਖਰ ਡਿਵੀਜ਼ਨ ਜਿਹੜੀ ਇਹਨਾਂ ਨੇ ਦੇ ਦਿੱਤੀ ਹੈ ਆ ਟ੍ਰਾਂਸਪੋਰਟ ਪਹਿਲੇ ਤੁਸੀਂ ਦੇਖਨੇ ਪ੍ਰਾਈਵੇਟ ਟ੍ਰਾਂਸਪੋਰਟ ਸਾਰੇ ਭਜਰੀ ਹੈ ਸਰਕਾਰੀ ਟ੍ਰਾਂਸਪੋਰਟ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਉਹਦੇ ਨਾਲ ਹੀ ਜਿਹੜੇ ਮਾਨ ਪੱਤੇ ਤੇ ਕੰਮ ਕਰਦੇ ਆ ਇਨ ਸੈਂਟਰ ਤੇ ਕੰਮ ਕਰਦੇ ਆ ਉਹ ਆਂਗਨਵਾੜੀ ਹੋਵੇ ਆਸ਼ਾ ਹੋਵੇ ਮੈਡੀਕਲ ਹੋਵੇ ਅੱਜ ਉਹਨਾਂ ਦਾ ਰਜਗਾਰ ਦੇ ਨਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ ਇਹਨਾਂ ਮੁੱਦਿਆਂ ਤੋਂ ਇਲਾਵਾ ਅੱਜ ਜਿਹੜੇ ਮੁੱਖ-ਪ੍ਰਮੁੱਖ ਮੁੱਦੇ ਦੂਜੇ ਜਿਹੜੇ ਲੇਬਰ ਕੋਰਸ ਜਿਹੜੇ ਲੇਬਰ ਲਾਅ ਸੀ ਜਿਨ੍ਹਾਂ ਰਾਹੀਂ ਲੋਕੀਂ ਜਿਹੜੇ ਮਜ਼ਦੂਰ ਹੈ ਆਪਣੇ ਮੰਗਾਂ ਦੇ ਲਈ ਆਵਾਜ਼ ਉਠਾ ਸਕਦਾ ਸੀਗਾ ਅੱਜ ਉਹ ਸਾਰੇ ਲੇਬਰ ਕਾਨੂੰਨ ਖਤਮ ਕਰਕੇ ਉਹਨਾਂ ਨੂੰ ਕੋਰਟ 4 ਕੋਰਟ ਉਹਤੇ ਬਣਾਤੇ ਗਏ ਐ ਤੇ ਇਹ ਤੋਂ ਇਲਾਵਾ ਅੱਜ ਸਰਕਾਰ ਇਸ ਨਾਂ ਦੇ ਉੱਤੇ ਵੀ ਵੀ ਪੀਸ ਦੇ ਨਾਂ ਦੇ ਉੱਤੇ ਲੋਕਾਂ ਦੀ ਜਿਹੜੀ ਆਵਾਜ਼ ਜਿਹੜੀ ਬੰਦ ਕਰਨਾ ਚਾਹਦੀ ਹੈ ਜਿਹੜੇ ਲੋਕ ਵੀ ਕੋਈ ਸੰਘਰਸ਼ ਕਰਦੇ ਜਾਂ ਹੋਰ ਕਰਦੇ ਐ ਉਹਨਾਂ ਨੂੰ ਅੱਜ ਡੰਡੇ ਦੇ ਜੋਰ ਨਾਲ ਦਵਾਇਆ ਜਾ ਰਿਹਾ ਹੈ ਇਸ ਕਰਕੇ ਜਦੋਂ ਸਰਕਾਰ ਦੇ ਕਾਲੇ ਕਾਨੂੰਨ ਕਾਇਮ ਐ ਉਹਨਾਂ ਕਰੋਨਾ ਨੂੰ ਮੋੜਾ ਦੇਣ ਦੇ ਲਈ ਜਿਹੜਾ ਪੈਨਸ਼ਨ ਦੇ ਸਹਾਰੇ ਪੀਐਪ ਆਰਟੀਏ ਜਿਹੜਾ ਐਕਟ ਬਣਾਇਆ ਉਹਨੂੰ ਖਤਮ ਕਰਨ ਵਾਸਤੇ ਲੋਕਾਂ ਨੂੰ ਰੋਜ਼ਗਾਰ ਦੇਣ ਵਾਸਤੇ ਮਾਰ ਬਤਰੇ ਦੇ ਕੰਟ੍ਰੈਕਟ ਕੰਪਲਾਈ ਹੈ ਅੱਜ ਤੁਸੀਂ ਦੇਖ ਰਹੇ ਸਾਡੇ ਨਾਲ ਇੱਥੇ ਪੀਆਰਟੀਸੀ ਦੇ ਬੈਠੇ ਹੈ ਰੋਡਵੇ ਦੇ ਬੈਠੇ ਹੈ ਜਿਨ੍ਹਾਂ ਨੂੰ 15-15 20-20 ਸਾਲ ਹੋ ਗਏ ਜਿਨ੍ਹਾਂ ਨੂੰ ਕੰਟ੍ਰੈਕਟ ਦੇ ਉੱਤੇ ਥਰੂ ਕੰਟ੍ਰੈਕਟ ਦੇ ਉੱਤੇ ਰੱਖਿਆ ਗਿਆ ਹੈ ਇਹ ਤਾਂ ਕਿ ਅਸੀਂ ਇਸ ਗੱਲ ਦੀ ਵੀ ਮੰਗ ਕਰ ਰਹੇ ਹਾਂ ਸਾਰੇ ਮੁਲਾਜ਼ਮਾਂ ਨੂੰ ਜਿਹੜਾ ਰੈਗੂਲਰ ਕੀਤਾ ਜਾਵੇ ਇਹਨਾਂ ਮੰਗਾਂ ਨੂੰ ਲੈ ਕੇ ਸਮੁੱਚੇ ਦੇਸ਼ ਦੇ ਅੰਦਰ ਜਿਹੜੀ ਹੜਤਾਲ ਹੋ ਰਹੀ ਹੈ ਉੱਥੇ ਹਿਸ਼ਾਰਕ ਦੇ ਵਿੱਚ ਵੀ ਸਾਰੇ ਲੋਕਾਂ ਦੀ